ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਾਟਨ ਦੇ ਪ੍ਰਿੰਟਡ ਸੂਟ, ਮਸਲੀਨ ਕਾਟਨ। ਦੇਖ ਸਕਦੇ ਹੋ ਪ੍ਰਿੰਟਿੰਗ, ਆਲ ਓਵਰ ਸੂਟ ਹੈ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਸੂਟ ਦੀ। ਇਸ ਤਰ੍ਹਾਂ ਦੀ ਬਹੁਤ ਹੀ ਪਿਆਰੀ ਜੀ ਇਹਦੀ ਜਿਹੜੀ ਹੈਗੀ ਆ ਲੁੱਕ ਹੈ ਸੂਟ ਦੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਸਰਦਾਰੀ ਜਿਹਾ ਕਲਰ ਹੈ ਇਸ ਸੂਟ ਦਾ, ਇਸ ਤਰ੍ਹਾਂ ਦਾ। ਇਹ ਹੈਗਾ ਆਪਣੇ ਕੋਲੇ ਮਸਲੀਨ ਕਾਟਨ ਦਾ ਸੂਟ। ਇਸ ਦੇ ਨਾਲ ਰਹੂਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟਾ ਦੇਖ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈ ਮਸਲੀਨ ਦਾ, ਬਿਲਕੁਲ ਹੀ ਲਾਈਟ weight ਦੁਪੱਟਾ ਹੈਗਾ। ਫੁੱਲ ਢਾਈ ਮੀਟਰ ਦੀ ਕੱਟ ਹੈ ਇਸ ਦੁਪੱਟੇ ਦੀ। ਦੇਖ ਸਕਦੇ ਹੋ ਦੁਪੱਟਾ, ਪ੍ਰਿੰਟਿੰਗ ਬਹੁਤ ਸੋਹਣੀ ਹੈ ਦੁਪੱਟੇ ਦੇ ਉੱਪਰ ਵੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਫੁੱਲ ਦੁਪੱਟਾ, ਢਾਈ ਮੀਟਰ ਦੀ ਕੱਟ ਰਹੂਗੀ ਦੁਪੱਟੇ ਦੀ। ਇੱਕ ਆਪਣੇ ਕੋਲ ਇਹ ਕਲਰ ਹੈਗਾ ਇਹਦੇ ਵਿੱਚ। ਅਗਲਾ ਕਲਰ ਆਪਣੇ ਕੋਲੇ ਹੈਗਾ ਇਹਦੇ ਵਿੱਚ ਇਹ ਵਾਲਾ ਫਰੋਜੀ ਕਲਰ। ਇਸ ਦੀ ਆਊਗੀ ਇਸ ਤਰ੍ਹਾਂ ਦੀ ਪ੍ਰਿੰਟਿੰਗ। ਇਹ ਫਰੋਜੀ ਕਲਰ ਦਾ ਹੈ ਸੂਟ ਹੈ। ਫੋਨ ਦੇ ਵਿੱਚ ਥੋੜਾ ਲਾਈਟ ਆ ਸਕਦਾ ਹੈ, ਵੈਸੇ ਡਾਰਕ ਫਰੋਜੀ ਕਲਰ ਹੈ ਇਸ ਦਾ। ਫੋਨ ਦੇ ਵਿੱਚ ਥੋੜਾ ਜਿਹਾ ਆਹ ਚੀਜ਼ ਥੋੜੀ ਲਾਈਟ ਆ ਰਹੀ ਹੈ, ਡਾਰਕ ਫਰੋਜੀ ਕਲਰ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ। ਇਹਨਾਂ ਨਾਲ ਮਸਲੀਨ ਦੇ ਦੁਪੱਟੇ ਹੈਗੇ ਆ। ਬਹੁਤ ਸੋਹਣਾ ਦੁਪੱਟਾ ਹੈ ਇਸ ਤਰ੍ਹਾਂ ਦਾ, ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਉਹ ਇਸ ਤਰ੍ਹਾਂ ਦਾ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਦੁਪੱਟੇ ਦੇ ਉੱਪਰ। ਬਹੁਤ ਸੋਹਣੀ ਪ੍ਰਿੰਟਿੰਗ ਹੈ ਸੂਟ ਦੀ। ਇਹਨਾਂ ਦੋਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਆਪਣੇ ਕੋਲੇ ਪੰਦਰਾਂ ਸੌ ਰੁਪਏ। ਇਸ ਤੋਂ ਅਗਲਾ ਸੂਟ ਇਹ ਵੀ ਆਪਣੇ ਕੋਲੇ ਮਸਲੀਨ ਕਾਟਨ ਦੇ ਵਿੱਚ, ਬਹੁਤ ਹੀ ਸੌਫਟ ਕੱਪੜਾ ਹੈ ਸੂਟ ਦਾ। ਬਿਲਕੁਲ ਵੀ ਇਸ ਤਰ੍ਹਾਂ ਨਹੀਂ ਹੈਗਾ, ਕੂਲਾ ਕੂਲਾ ਰੂੰ ਵਰਗਾ ਪੋਲਾ ਕੱਪੜਾ ਇਸ ਦਾ, ਇਸ ਤਰ੍ਹਾਂ ਦਾ। ਇਸ ਦੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਨੀਚੇ ਘੇਰੇ ਦੇ ਉੱਪਰ, ਇਸ ਤਰ੍ਹਾਂ ਫਲਾਵਰ ਆ ਜਾਣਗੇ ਉੱਪਰ, ਇਸ ਤਰ੍ਹਾਂ ਫੱਟੀ ਦਾ ਪ੍ਰਿੰਟ ਬਣਿਆ ਹੋਇਆ ਨੈਕ ਦਾ। ਇੱਥੇ ਆ ਜਾਊਗਾ ਜੀ ਨੈਕ। ਬਹੁਤ ਸੋਹਣੀ ਪ੍ਰਿੰਟਿੰਗ ਹੈ, ਕਲਰ ਬਹੁਤ ਸੋਹਣਾ ਲਵੈਂਡਰ ਕਲਰ ਹੈ ਇਸ ਸੂਟ ਦਾ। ਇਸ ਤਰ੍ਹਾਂ ਦਾ ਪ੍ਰਿੰਟਿੰਗ ਹੈ ਇਸ ਦੀ। ਸੇਮ ਬਾਰਡਰ ਇਸ ਤਰ੍ਹਾਂ ਬਾਂਹ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦਾ। ਬਹੁਤ ਸੋਹਣਾ ਇਹ ਸੂਟ। ਇਸ ਦੇ ਨਾਲ ਰਹੂਗੀ ਪਲੇਨ ਬਾਟਮ, ਬਾਟਮ ਪਲੇਨ ਆਊਗੀ। ਇਸ ਦੇ ਨਾਲ ਵੀ ਮਸਲੀਨ ਦਾ ਦੁਪੱਟਾ, ਕਾਟਨ ਮਸਲੀਨ ਦਾ, ਬਿਲਕੁਲ ਹੀ ਸੌਫਟ ਲਾਈਟ weight। ਇਸ ਤਰ੍ਹਾਂ ਚੈੱਕ ਕਰ ਲਓ, ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ।
ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਦੇ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਨਹੀਂ ਹੈਗਾ ਵੀ ਇਹ ਜ਼ਿਆਦਾ ਕਾਟਨ ਹੈ, ਬਿਲਕੁਲ ਹੀ ਗਰਮੀ ਦੇ ਵਿੱਚ ਪੈਣਗੇ। ਇਹ ਹੁਣ ਵਾਲੇ ਮੌਸਮ ਦੇ ਵਿੱਚ ਪੈਣ ਵਾਲੇ ਬਹੁਤ ਹੀ ਸੋਹਣੇ ਸੂਟ ਹੈ। ਪੂਰਾ ਦੁਪੱਟਾ ਇਸ ਤਰ੍ਹਾਂ ਦਾ ਆ ਜਾਊਗਾ, ਇਸ ਤਰ੍ਹਾਂ ਵਿੱਚ ਫਲਾਵਰ ਬਣੇ ਹੋਏ ਨੇ। ਪੂਰੀ ਸ਼ਰਟ ਨਾਲ ਦੀ ਦੁਪੱਟੇ ਦੀ ਪ੍ਰਿੰਟਿੰਗ ਹੈ। ਬਹੁਤ ਸੋਹਣਾ ਸੂਟ ਹੈ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਅੱਠ ਸੌ ਰੁਪਏ। ਅੱਠ ਸੌ ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਤਿੰਨ ਕਲਰ ਅਵੇਲੇਬਲ ਨੇ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੈਗਾ ਇਹ ਵਾਲਾ ਯੈਲੋ ਕਲਰ। ਆਪਾਂ ਤੁਹਾਨੂੰ ਥੋੜ੍ਹਾ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਇਹ ਹੈਗਾ ਡਾਰਕ ਯੈਲੋ ਕਲਰ ਹੈ ਇਸਦਾ। ਫੋਨ ਦੇ ਵਿੱਚ ਲਾਈਟ ਆ ਰਿਹਾ, ਕਰੀਮ ਜਿਹਾ ਕਲਰ ਆ ਰਿਹਾ, ਲਾਈਟ ਕਰੀਮ ਕਲਰ ਨਹੀਂ ਹੈਗਾ ਜੀ, ਡਾਰਕ ਯੈਲੋ ਕਲਰ ਹੈ ਇਸ ਸੂਟ ਦਾ। ਸ਼ਾਇਦ ਫੋਨ ਦੇ ਵਿੱਚ ਕਲਰਾਂ ਦਾ ਫਰਕ ਆਉਂਦਾ। ਇਹ ਹੈਗੀ ਇਸ ਦੀ ਬਾਟਮ। ਸੇਮ ਦੁਪੱਟਾ ਇਸ ਦਾ ਵੀ ਇਸ ਤਰ੍ਹਾਂ ਹੀ ਹੈ। ਦੁਪੱਟਾ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਸਕਦੀ ਹਾਂ, ਬਿਲਕੁਲ ਹੀ ਲਾਈਟ weight, ਬਹੁਤ ਹੀ ਸੋਹਣਾ ਇਸ ਦੀ ਜਿਹੜਾ ਹੈਗਾ ਕੱਪੜਾ, ਹੰਡਣ ਵਾਲਾ ਕੱਪੜਾ। ਇਸ ਤਰ੍ਹਾਂ ਨਹੀਂ ਹੈਗਾ ਵੀ ਕੱਪੜਾ ਖਰਾਬ ਹੋ ਜਾਊਗਾ। ਬਹੁਤ ਸੋਹਣਾ ਸੂਟ ਬਣਦਾ ਇਹਨਾਂ ਸੂਟਾਂ ਦਾ। ਢਾਈ ਢਾਈ ਮੀਟਰ ਦੀ ਇਹਨਾਂ ਦੀ ਕੱਟ ਆਊਗੀ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਵਾਰੀ ਕੱਪੜਾ ਨੇੜੇ ਤੋਂ ਚੈੱਕ ਕਰਾ ਦਿੰਦੀ ਹਾਂ। ਇਹ ਇਸ ਤਰ੍ਹਾਂ ਦੇਖ ਸਕਦੇ ਹੋ, ਬਿਲਕੁਲ ਹੀ ਲਾਈਟ weight ਹੈ, ਬਹੁਤ ਹੀ ਪੋਲਾ ਕੱਪੜਾ ਇਸ ਦਾ, ਕੂਲਾ ਕੂਲਾ ਇਸ ਤਰ੍ਹਾਂ ਦਾ। ਜ਼ਿਆਦਾ ਪਿਓਰ ਕਾਟਨ ਦੇ ਵਿੱਚ ਨਹੀਂ ਹੈਗਾ, ਮਸਲੀਨ ਕਾਟਨ ਦੇ ਵਿੱਚ ਹੈਗੀ ਇਹ ਸੂਟ। ਬਿਲਕੁਲ ਹੀ ਸਭ ਤੋਂ ਲੋ ਪ੍ਰਾਈਜ਼ ਹੈ ਜਿਹੜਾ ਤੁਹਾਨੂੰ ਇਹ ਮਿਲ ਰਿਹਾ ਅੱਠ ਸੌ ਰੁਪਏ ਦੇ ਵਿੱਚ। ਇਹ ਹੈਗੇ ਨੇ ਦੋ ਕਲਰ ਹੋ ਗਏ ਆਪਣੇ ਕੋਲੇ। ਤੀਸਰਾ ਕਲਰ ਆਪਣੇ ਕੋਲੇ ਵਿੱਚ ਹੈਗਾ ਇਹਦੇ ਫਰੋਜੀ ਕਲਰ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਤਿੰਨ ਕਲਰ ਨੇ ਸੂਟ ਦੇ ਵਿੱਚ। ਇਹ ਹੈਗਾ ਫਰੋਜੀ ਕਲਰ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸ ਦੀ। ਸਲਵਾਰ ਹੈਗੀ ਹੈ ਕਾਟਨ ਦੀ, ਸਲਵਾਰ ਇਹਦੇ ਵਿੱਚ ਆਊਗੀ ਕਾਟਨ ਦੀ। ਇਸ ਤਰ੍ਹਾਂ ਦੀ ਆਜੂਗੀ ਬਾਟਮ, ਇਸ ਤਰ੍ਹਾਂ ਦਾ ਆਜੂਗਾ ਇਹਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇਗੇ ਇਹਨਾਂ ਦੇ, ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ। ਇੱਕ ਵਾਰੀ ਫੇਰ ਤੋਂ ਦੱਸ ਦਿੰਦੇ ਹਾਂ, ਇਹਦੇ ਵਿੱਚ ਆਪਣੇ ਕੋਲ ਇੱਕ ਹੈਗਾ ਫਰੋਜੀ ਕਲਰ, ਇੱਕ ਹੈਗਾ ਆਪਣੇ ਕੋਲੇ ਯੈਲੋ ਕਲਰ ਤੇ ਇੱਕ ਹੈਗਾ ਆਪਣੇ ਕੋਲ ਇਹਦੇ ਵਿੱਚ ਲਵੈਂਡਰ ਕਲਰ, ਇਹ ਵਾਲਾ। ਤਿੰਨਾਂ ਵਿੱਚ ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਸਕਦੇ ਹੋ ਜੀ। ਹੁਣ ਆਪਣੇ ਕੋਲੇ ਸਾਰੇ ਜਿਹੜੇ ਹੈਗੇ ਕਾਟਨ ਦੇ ਸੂਟ ਜੋ ਵੀ ਹੈਗੇ ਨੇ, ਕਾਟਨ ਮਸਲੀਨ, ਖਾਦੀ ਕਾਟਨ, ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਨੇ। ਜਿਹਨੇ ਕਿਸੇ ਨੇ ਵੀ ਇਹਨਾਂ ਸੂਟਾਂ ਦੇ ਉੱਪਰ ਵਰਕ ਕਰਵਾਉਣਾ ਹੋਵੇ ਤਾਂ ਵਰਕ ਵੀ ਕਰਵਾ ਸਕਦੇ ਹੋ, ਕਿਉਂਕਿ ਇਹ ਪੂਰਾ ਜਿਹੜਾ ਗਰਮੀਆਂ ਵਾਲਾ ਸਟੱਫ ਹੈ ਹੁਣ ਆ ਗਿਆ।
ਇਹਨਾਂ ਸੂਟਾਂ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਰੁਪਏ। ਜੋ ਸੂਟ ਮੈਂ ਤੁਹਾਨੂੰ ਦੋ ਪਹਿਲਾਂ ਦਿਖਾਏ ਆ, ਉਹਨਾਂ ਦਾ ਪ੍ਰਾਈਜ਼ ਰਹੂਗਾ ਜੀ ਪੰਦਰਾਂ ਸੌ ਰੁਪਏ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਸਕਦੇ ਹੋ, WhatsApp message ਕਰ ਦਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।